ਸ਼ਾਮ ਪਿਆਰੇ ਕੀ ਹਾਰੇ ਕੇ ਸਹਾਰੇ ਕੀ ਜੈ।
ਜੈ,
ਲੋ ਜੀ ਦੋਸਤੋ, ਖਾਟੂ ਸ਼ਾਮ ਜੀ ਮੰਦਿਰ ਘਨੌਰ ਦੇ ਵਿੱਚ ਬਾਬਾ ਜੀ ਦੇ ਦਰਬਾਰ 'ਚ ਬੈਠੇ ਆ ਜੀ ਇਸ ਟਾਈਮ ਆਪਾਂ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦੱਸ ਹੀ ਚੁੱਕਿਆ ਕਿ ਅੱਜ ਖਾਟੂ ਸ਼ਾਮ ਜੀ ਮੰਦਿਰ ਘਨੌਰ ਦਾ ਜਿਹੜਾ ਨਿਰਮਾਣ ਹੋਣਾ ਹੈ ਜੀ, ਅੱਜ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਬੜੇ ਹੀ ਮਸ਼ਹੂਰ ਜਿਹੜੇ ਆਰਕੀਟੈਕਟ ਹੈਗੇ ਆ, ਇਹ ਸ਼ਰਮਾ ਜੀ ਜਾਣਕਾਰੀ ਦੇਣਗੇ ਆਪਾਂ ਨੂੰ। ਉਹਨਾਂ ਨੇ ਅੱਜ ਮਿਣਤੀ ਕੀਤੀ ਹੈ ਜੀ ਖਾਟੂ ਸ਼ਾਮ ਜੀ ਮੰਦਿਰ ਘਨੌਰ ਦੀ ਕਿ ਕਿੱਥੇ ਕੀ ਬਣਨਾ ਹੈ, ਕਿੱਥੇ ਬਾਬਾ ਜੀ ਦਾ ਦਰਬਾਰ ਬਣਨਾ ਹੈ। ਪੂਰੇ ਮੰਦਿਰ ਦੀ ਉਸਾਰੀ ਬਾਰੇ ਆਪਾਂ ਨੂੰ ਬਾਬਾ ਜੀ ਜਾਣਕਾਰੀ ਦੇਣਗੇ ਕਿ ਕਦੋਂ ਇਹਦੀ ਉਸਾਰੀ ਸ਼ੁਰੂ ਹੋਏਗੀ ਤੇ ਅੱਜ ਸ਼ੁਰੂਆਤ ਹੋ ਚੁੱਕੀ ਹੈ ਜੀ। ਵੈਸੇ ਆਪਾਂ ਬਾਬਾ ਜੀ ਬੈਠੇ ਹਾਂ ਜੀ ਸਾਹਮਣੇ, ਲਾਈਵ ਚੱਲਦਾ ਪਿਆ। ਇੱਕ ਵਾਰੀ ਆਪਾਂ ਜਾਣਦੇ ਹਾਂ ਜੀ ਬਾਬਾ ਜੀ ਤੋਂ। ਬਾਬਾ ਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਅੱਛਾ, ਦਰਸ਼ਕਾਂ ਨੂੰ ਜਾਣਕਾਰੀ ਦਿਓ ਕਿ ਅੱਜ ਇੱਥੇ ਤੁਸੀਂ ਕਿਹਨੂੰ ਬੁਲਾਇਆ ਹੋਇਆ ਹੈ, ਕੀ ਕੁਝ?
ਅੱਜ ਸ਼੍ਰੀ ਗੌਰਵ ਵਰਮਾ ਜੀ ਆਰਕੀਟੈਕਟ ਰਾਜਪੁਰੇ ਤੋਂ ਸ਼੍ਰੀ ਖਾਟੂ ਸ਼ਿਆਮ ਮੰਦਰ ਘਨੌਰ ਦਾ ਨਵ ਨਿਰਮਾਣ ਦੀ ਉਸਾਰੀ ਦੇ ਲਈ ਉਹਦਾ ਨਕਸ਼ਾ ਵਗੈਰਾ ਤਿਆਰ ਕਰਨ ਵਾਸਤੇ ਆਏ ਹੋਏ ਨੇ।
ਜੀ।
ਸਾਰੀ ਸੰਗਤ ਸ਼ਾਮ ਪ੍ਰੇਮੀ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਸ੍ਰੀ ਖਾਟੂ ਸ਼ਿਆਮ ਮੰਦਰ ਬੱਸ ਸਟੈਂਡ ਘਨੌਰ ਦੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ, ਜਿਸ ਦਾ ਭਵਿਆ ਦਰਬਾਰ, ਯਾਨੀ ਕਿ ਇਹ ਲਾ ਕੇ ਚਲੋ ਪੰਜਾਹ ਬਾਈ ਸੱਤਰ ਚ ਭਵਿਆ ਦਰਬਾਰ ਤੇ ਇੱਕ ਸ਼ਾਮ ਰਸੋਈ ਵਗੈਰਾ ਸਾਰੀ ਬਣਨ ਜਾ ਰਹੀ ਹੈ।
ਹੂੰ ਹੂੰ ਜੀ ਜੀ
ਮੈਂ ਘਨੌਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀ ਤੇ ਸ਼ਾਮ ਪ੍ਰੇਮੀਆਂ ਨੂੰ ਅਪੀਲ ਕਰਦਾ ਵੀ ਇਸ 'ਚ ਵੱਧ ਚੜ੍ਹ ਕੇ ਜਿੰਨਾ ਵੀ ਸਹਿਯੋਗ, ਤਿਲ ਫੁੱਲ ਜੋ ਵੀ ਹੈ ਦਿਓ। ਕੋਈ ਚਾਹੇ ਇੱਕ ਇੱਟ ਲਗਾਓ, ਚਾਹੇ ਕੋਈ ਰੇਤਾ ਦਿਓ, ਕੋਈ ਬਜਰੀ ਦਿਓ, ਕੋਈ ਸੀਮੈਂਟ ਦਿਓ, ਜੋ ਸੇਵਾ ਜੋ ਪ- ਮਨ ਦੀ ਭਾਵਨਾ ਹੈ, ਜੋ ਸੇਵਾ ਮਨ ਦੇ ਨਾਲ ਦੇ ਦੇ ਸਕਦੇ ਹੋ ਉਹ ਦਿਓ, ਤਾਂ ਜੋ ਬਾਬਾ ਜੀ ਦਾ ਨਵ ਨਿਰਮਾਣ ਭ- ਭਵਿਆ ਦਰਬਾਰ ਸ੍ਰੀ ਖਾਟੂ ਸ਼ਾਮ ਮੰਦਰ ਘਨੌਰ 'ਚ ਹੋ ਸਕੇ, ਜਲਦੀ ਤਿਆਰ ਹੋ ਸਕੇ ਜੀ।
ਹੂੰ ਜੀ ਤਿਆਰ ਜਲਦੀ ਤਿਆਰ ਹੋ ਸਕੇ ਜੀ। ਅੱਛਾ ਬਾਬਾ ਜੀ, ਵੈਸੇ ਕਿੰਨਾ ਕੁ ਟਾਈਮ ਲੱਗ ਜਾਏਗਾ ਜੀ ਇਹਨੂੰ?
ਜੈ ਸ਼੍ਰੀ। ਇੱਦਾਂ ਟਾਈਮ ਜੀ ਦੇਖੋ ਪਹਿਲਾਂ ਆਰਕੀਟੈਕਟ ਦੱਸੇ ਜੀ।
ਸੰਗਤਾਂ ਦੇ ਉੱਪਰ ਡਿਪੈਂਡ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸੰਗਤ ਦਾ
ਤੇ ਦੋਸਤੋ, ਮੇਨਲੀ ਗੱਲ ਇਹ ਹੈ ਜੀ, ਇਹ ਹੁਣ ਬੰਬੇ ਵਾਲੇ ਦਾ ਮੰਦਿਰ ਨਹੀਂ ਹੈ, ਇਹ ਘਨੌਰ ਨਿਵਾਸੀਆਂ ਦਾ ਸਾਂਝਾ ਮੰਦਿਰ ਹੈ ਜੀ।
ਦਾ ਮੰਦਰ।
ਇਹਨੂੰ ਆਪਾਂ ਨੇ ਹੀ ਰਲ ਮਿਲ ਕੇ ਤਿਆਰ ਕਰਵਾਉਣਾ ਹੈ। ਤੇ ਪੰਡਿਤ ਜੀ ਬੈਠੇ ਆ ਜੀ। ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ ਜੀ।
ਕੀ ਕਹਿਣਾ ਚਾਹੋਗੇ ਪੰਡਿਤ ਜੀ?
ਪਹਿਲਾਂ ਤਾਂ ਸਭੀ ਸੰਗਤ, ਆਪ ਸਭੀ ਨੂੰ ਭਾਈ ਲੱਖ ਲੱਖ ਵਧਾਈਆਂ ਜੀ। ਇੰਤਜ਼ਾਰ ਦੀਆਂ ਘੜੀਆਂ ਖਤਮ ਹੈ ਜੀ। ਆਪ ਸਭੀ ਨੂੰ ਜਿਸ ਤਰ੍ਹਾਂ ਭਲੀ ਭਾਂਤ ਪਤਾ ਹੀ ਹੈ ਜੀ, ਬੱਸ ਸਟੈਂਡ ਘਨੌਰ ਖਾਟੂ ਸ਼ਾਮ ਜੀ ਦਾ ਜੋ ਮੰਦਿਰ ਹੈ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ।
ਇੱਥੇ ਨਕਸ਼ਾ ਨਵੀਸ ਸਾਹਿਬ ਆਏ ਹੈ, ਸਮੂਹ ਜੋ ਸ਼ਾਮ ਪ੍ਰੇਮੀ ਆਏ ਹੈ, ਕਿਉਂਕਿ ਕਾਰਨ ਕਿਉਂਕਿ ਅੱਜ ਇੱਥੇ ਜੀ ਮਿਣਤੀ ਹੋਈ ਹੈ। ਖਾਟੂ ਸ਼ਾਮ ਮੰਦਰ ਜੀ ਦਾ ਜੋ ਹੈ ਨਵਾਂ ਦਰਬਾਰ ਤਿਆਰ ਹੋਣ ਜਾ ਰਿਹਾ ਹੈ। ਤੋਂ ਹੱਥ ਜੋੜ ਕੇ ਸਭੀ ਸੰਗਤ ਨੂੰ, ਸਭੀ ਦਰਸ਼ਕਾਂ ਨੂੰ Headline ghanaur ਸੁਸ਼ੀਲ ਸ਼ਰਮਾ ਜੀ ਦੇ ਮਾਧਿਅਮ ਰਾਹੀਂ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪ ਸਭੀ ਵੱਧ ਚੜ੍ਹ ਕੇ ਇਸ ਖਾਟੂ ਸ਼ਾਮ ਮੰਦਰ ਜੀ ਦੇ ਨਵ ਨਿਰਮਾਣ ਦੇ ਵਿੱਚ ਸਹਿਯੋਗ ਦਿਓ ਜੀ। ਜੈ ਸ਼੍ਰੀ ਸ਼ਾਮ।
ਆਪਣੇ ਘਨੌਰ ਦੇ ਸੇਵਾਦਾਰ ਨੇ ਜੀ ਸ਼ੰਟੀ ਚਪੜੀਆ ਜੀ, ਨਗਰ ਖੇੜੇ ਘਨੌਰ ਦੇ। ਬਾਬਾ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰਿਆਂ ਨੂੰ ਸ਼ਾਮ ਬਾਬਾ ਕੀ ਜੈ ਜੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਘਨੌਰ ਖਾਟੂ ਸ਼ਾਮ ਮੰਦਰ ਜੀ ਦੀ ਅੱਜ ਨਕਸ਼ਾ ਨਵੀਸ ਆਏ ਹੋਏ ਸੀਗੇ, ਜਿਨ੍ਹਾਂ ਨੇ ਆਪਣੀ ਮਿੰਤੀ ਵਗੈਰਾ ਕਰੀ ਹੈ, ਜੋ ਨਕਸ਼ਾ ਪਾਸ ਕੀਤਾ ਜਾਵੇਗਾ। ਸਾਰਿਆਂ ਨੂੰ ਆਹੀ ਬੇਨਤੀ ਹੈ ਕਿ ਮੰਦਰ ਬਣਨ ਜਾ ਰਹੇ ਹੈ, ਕਿਸੇ ਨੇ ਆਪਣੀ ਜੋ ਵੀ ਸੇਵਾ, ਰੇਤਾ, ਬਜਰੀ, ਸੀਮਿੰਟ, ਸਰੀਆ, ਕਿਉਂਕਿ ਇਹ ਕੰਮ ਇਕੱਲੇ ਬੰਦੇ ਤੋਂ ਨਹੀਂ ਹੋਣਾ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਕੰਮ ਹੋਏਗਾ।
ਜੀ, ਸਹਿਯੋਗ ਨਾਲ ਜੀ। ਹਾਂਜੀ
ਇਸ ਕਰਕੇ ਆਪਾਂ ਸਾਰੇ ਅੱਗੇ ਲੱਗੀਏ ਇਸ ਮੰਦਰ ਦੇ ਨਿਰਮਾਣ ਵਿੱਚ। ਜੋ ਵੀ ਤਿਲ ਫੁੱਲ ਆਪਣੀ ਸ਼ਰਧਾ ਅਨੁਸਾਰ ਹਰੇਕ ਬੰਦਾ ਆਪਣੀ ਭੇਟ ਕਰੇ।
ਜੀ।
ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ, ਇਹੀ ਰਿਕੁਐਸਟ ਹੈ।
ਜੈ ਸ਼੍ਰੀ
ਜੈ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਮੈਂ ਸਾਰੇ ਘਨੌਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜਿਹੜੀ ਮੀਟਿੰਗ ਹੈ, ਇਹ ਘਨੌਰ ਬਾਬਾ ਖਾਟੂ ਵਾਲੇ ਮੰਦਿਰ ਦੇ ਬਣਾਉਣ ਵਾਸਤੇ ਇਹ ਸਾਰੀ ਕਮੇਟੀ ਇਕੱਠੀ ਹੋਈ ਹੈ ਜੀ। ਅੱਜ ਨਕਸ਼ਾ ਵੀ ਬਣਾਇਆ। ਬਾਕੀ ਸਾਰੇ ਮੇਰੀ ਬੇਨਤੀ ਹੈ, ਕਿਸੇ ਦੇ ਘਰ ਦਾ ਕੰਮ ਨਹੀਂ ਹੈ, ਸਾਰੇ ਰਲ ਮਿਲ ਕੇ ਹੋਏਗਾ। ਤੁਸੀਂ ਵੱਧ ਤੋਂ ਵੱਧ ਰੇਤਾ, ਬਜਰੀ, ਸੀਮਿੰਟ, ਪੈਸਾ ਜੋ ਵੀ ਦੇ ਸਕਦੇ ਆ ਉਹ ਦਿਓ। ਕੋਈ ਨਹੀਂ, ਤੁਹਾਨੂੰ ਹਿਸਾਬ ਕਿਤਾਬ ਜਿੱਥੇ ਵੀ ਤੁਸੀਂ ਗਏ, ਇੱਕ ਮਹੀਨੇ ਬਾਅਦ ਤੁਹਾਡੇ ਲਿਖ ਕੇ ਬਾਹਰ ਲਾਇਆ ਕਰੇ, ਕੋਈ ਵੀ ਅੱਗੇ ਚੈੱਕ ਕਰ ਸਕਦਾ। ਇੱਕ ਵੀ ਪੈਸਾ ਨਹੀਂ ਜੋ ਖਾਣ ਦਿਆਂਗੇ, ਨਾ ਜਾਣ ਦਿਆਂਗੇ। ਕੋਈ ਡਰਨ ਦੀ ਲੋੜ ਨਹੀਂ। ਕਿਸੇ ਬੰਬੇ ਵਾਲੇ ਦਾ ਨਹੀਂ ਮੰਦਰ, ਕਿਸੇ ਦਾ ਨਹੀਂ ਹੈ, ਇਹ ਸਾਡੇ ਘਨੌਰ ਦਾ ਸਾਰਿਆਂ ਦਾ ਰਲ ਕੇ ਆਪਾਂ ਨੇ ਬਣਾਉਣਾ ਹੈ। ਇਹ ਆਪਣੀ ਸਾਰਿਆਂ ਦੀ ਅਗਵਾਈ ਨੂੰ ਇੱਕ ਧਾਮ ਬਣਾ ਦਿਓ। ਇਹ ਖਾਟੂ ਧਾਮ ਨਹੀਂ, ਇਕੱਲਾ ਘਨੌਰ ਧਾਮ ਬਣਾ ਕੇ ਦਿਖਾਓ। ਇਹ ਸਾਰੇ ਰਲ ਕੇ ਬਣਾਓ। ਇਸ ਵਿੱਚੋਂ ਆਪਾਂ ਇਹ ਨਾ ਸੋਚੋ ਵੀ ਇਹ ਖਾ ਲੇਗਾ, ਉਹ ਖਾ ਲੇਗਾ, ਨਹੀਂ, ਕੋਈ ਨਹੀਂ ਖਾ ਸਕਦਾ। ਇਹ ਸਾਰੇ ਕਮੇਟੀ ਮੈਂਬਰ ਬੈਠੇ ਆ, ਸਾਰੇ ਵੱਧ ਚੜ੍ਹ ਕੇ ਖਾਣਗੇ। ਬਾਬੇ ਦਾ ਪੈਸਾ ਕੋਈ ਨਹੀਂ ਖਾ ਸਕਦਾ। ਬਾਬੇ ਦਾ ਜਿਹੜਾ ਕੈਮਰਾ ਬੜਾ ਤਕੜਾ ਹੈ, ਉਹ ਇਹ ਹਰੇਕ ਚੀਜ਼ ਨੂੰ ਸਾਰੀ ਨੂੰ ਕੈਚ ਕਰ ਲੇਗਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਦੀ ਮੇਰੀ ਬੇਨਤੀ ਹੈ ਵੀ ਪੈਸਾ ਪੈਸਾ ਦਿਓ ਅਤੇ ਰਲ ਕੇ ਸਾਰੇ ਆਪਾਂ ਮੰਦਿਰ ਬਣਾਈਏ ਤੇ ਆਪਣੇ ਨਾਂ ਦਾ, ਪਿੰਡ ਦਾ ਨਾਂ ਚਮਕਾਈਏ। ਇਹਨਾਂ ਕਹਿੰਦੇ ਬਸ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਇਸ ਪੰ ਇਸ ਮੰਦਿਰ ਦੇ ਪੰਡਤ ਜੀ ਹੈਗੇ ਆ ਜੀ ਆਪਣੇ, ਉਹ ਵੀ ਕੁਝ ਕਹਿਣਾ ਚਾਹੁੰਦੇ ਆ। ਪੰਡਤ ਜੀ, ਕੀ ਕਹਿਣਾ ਚਾਹੁੰਦੇ ਹੋ?
बोल खाटू नरेश की जय। सभी श्याम प्रेमियों के लिए मैं यही सूचना करना चाहता हूं कि बहुत जल्दी श्री खाटू श्याम मंदिर बनने के लिए जा रहा है। सभी श्याम प्रेमी, सभी कनौरवासी, सभी पिंडवासियों से मेरी यह हाथ जोड़ करके यही विनती है कि बढ़ चढ़ करके बाबा के इस मंदिर में अपना सहयोग करें, योगदान दें। आपका एक एक ईंट, एक एक पत्थर जो बाबा के लगाओगे, आपके लिए बाबा उससे डबल देगा और आपके घर में बाबा का आशीर्वाद बना रहेगा। बोल खाटू नरेश की।
ਜੈ।
ਹਾਂਜੀ ਬਾਬਾ ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ ਜੀ ਘਨੌਰ ਨਿਵਾਸੀਆਂ ਨੂੰ?
ਮੈਂ ਤਾਂ ਸੁਸ਼ੀਲ ਜੀ ਦੇ ਪੱਤਰਕਾਰ ਸਾਹਿਬ ਦੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਬਾਬਾ ਜੀ ਦੇ ਦਰਬਾਰ ਦੀ, ਬਾਬਿਆ ਦਰਬਾਰ ਬਣ ਜਾ ਰਿਹਾ ਹੈ। ਆਪਦੇ ਵੱਧ ਚੜ੍ਹ ਕੇ ਸਹਿਯੋਗ ਦਿਓ, ਕੋਈ ਇੱਟ, ਬਜਰੀ ਤਾਂ ਜੋ ਵੀ ਜਿੰਨਾ ਵੀ ਸਹਿਯੋਗ ਦੇ ਸਕੋ ਦਿਓ, ਤੇ ਤਾਂ ਜੋ ਬਾਬਾ ਜੀ ਦਾ ਦਰਬਾਰ, ਬਾਬਾ ਦਰਬਾਰ ਬਹੁਤ ਜਲਦ ਬਣ ਸਕੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
बोल के सहारे की।